ਘੜੀ ਸਵਾਰੀ ਕੋਠੀ ਆਵੇ ਨਾ, ਉਹਨੂੰ ਕੋਠੀ ਆ ਜਾ ਅਗਲੇ ਬੰਨੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਬਾਬਾ ਦੀਪ ਸਿੰਘ ਜੀ। ਵਾਹਿਗੁਰੂ। ਹਾਂ ਵੀ ਨਿੱਕੇ ਨਿੱਕੇ ਬੱਚੇ ਵੀ ਵਾਹਿਗੁਰੂ ਸਕੂਲ ਜਾਏ ਮੱਥਾ ਟੇਕਣ। ਵਾਹਿਗੁਰੂ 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 ਵਾਹਿਗੁਰੂ, ਦਰਸ਼ਨ ਕਰੋ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਵਾਹਿਗੁਰੂ। ਸਕੂਲ ਦੇ ਬੱਚੇ ਆਏ ਵਾਹਿਗੁਰੂ, ਬਾਬਾ ਦੀਪ ਸਿੰਘ ਦੇ ਦਰਸ਼ਨ ਕਰਨ। ਵਾਹਿਗੁਰੂ। ਇਹ ਮੇਰੇ ਮਾਲਕ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਕਰਿਆ ਕਰੋ, ਕਿਰਪਾ ਕਰਿਓ ਆਪਣੀ ਵਾਹਿਗੁਰੂ ਜੀ। ਬਾਬਾ ਦੀਪ ਸਿੰਘ ਵਾਹਿਗੁਰੂ। ਵਾਹਿਗੁਰੂ, ਹੇ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਵਾਹਿਗੁਰੂ, ਦਰਸ਼ਨ ਕਰੋ ਵਾਹਿਗੁਰੂ ਜੀ, ਬਾਬਾ ਦੀਪ ਸਿੰਘ ਜੀ। ਵਾਹਿਗੁਰੂ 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 ਵਾਹਿਗੁਰੂ। ਅੰਦਰ ਦਰਬਾਰ ਦਾ ਦਰਸ਼ਨ ਕਰਾਂਗੇ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ। ਵਾਹਿਗੁਰੂ ਸਾਹਿਬ।
ਤੂੰ ਜਾਣੇ ਲਗਾ ਚੂਰ।
ਵਾਹਿਗੁਰੂ ਸਾਹਿਬ।
ਤੇਰਾ ਨਾਮ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੁਮ ਹੀ ਕੋ ਪ੍ਰਭ ਨਾਨਕ ਟੇਕ ਭਈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਧੀਆ ਬਣਦੀ ਔਰ ਸੇਵਾ ਮੇਰੇ
ਵਾਹਿਗੁਰੂ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ। ਗੁਰੂ ਘਰ ਬਾਬਾ ਦੀਪ ਸਿੰਘ ਜੀ ਦੇ ਲੰਗਰ ਹਾਲ ਦੇ ਦਰਸ਼ਨ ਕਰੋ। ਧੰਨ ਧੰਨ ਬਾਬਾ ਦੀਪ ਸਿੰਘ। ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰੋ ਜੀ ਬਾਬਾ ਦੀਪ ਸਿੰਘ ਦੇ। ਇੱਥੇ ਸਾਰੇ ਲੰਗਰ ਹਾਲ ਜੂਠੇ ਬਰਤਨ ਇੱਥੇ ਸਾਫ਼ ਕੀਤੇ ਜਾਂਦੇ ਵਾਹਿਗੁਰੂ ਜੀ। ਜਿਹੜੇ ਜੂਠੇ ਬਰਤਨ ਧੋਂਦੇ ਆ ਵਾਹਿਗੁਰੂ, ਦਰਸ਼ਨ ਕਰੋ। ਵਾਹਿਗੁਰੂ, ਦਰਸ਼ਨ ਕਰੋ ਵਾਹਿਗੁਰੂ। ਗੁਰਦੁਆਰਾ ਰਾਮਸਰ ਸਾਹਿਬ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰੀ ਮੇਰਾ ਮਾਲਕਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਹਲੋ ਵਾਹਿਗੁਰੂ, ਬੇਰੀ ਦੇ ਵੀ ਦਰਸ਼ਨ ਕਰੋ। ਵਾਹਿਗੁਰੂ ਵਾਹਿਗੁਰੂ। ਬੇਰ ਆਹ ਪੱਕੇ ਬੇਰ ਸਾਰੇ, ਵੇਖ ਲਓ ਕਿਹੜੇ ਕਿਹੜੇ ਮੋਟੇ ਬੇਰ ਲੱਗੇ ਆ। ਕਿੰਨੀ ਪੁਰਾਣੀ ਬੇਰੀ ਵਾਹਿਗੁਰੂ ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ, ਮਿਹਰ ਕਰਦਾ। ਵਾਹ ਵਾਹਿਗੁਰੂ ਸਤਿ ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਮਿਹਰ ਕਰੀ ਮੇਰਾ ਮਾਲਕਾ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਸਤਿ। ਦਰਸ਼ਨ ਕਰੋ ਵਾਹਿਗੁਰੂ ਜੀ, ਰਾਮਸਰ ਸਾਹਿਬ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਵਾਹਿਗੁਰੂ ਜੀ, ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਤੇ ਠਾਕਾ ਵੀ ਲੱਗਣ ਦਿਆ ਜੀ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਬਾਬਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰੋ ਜੀ ਪੰਜਵੀਂ ਪਾਤਸ਼ਾਹੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਰਾਮਸਰ ਸਾਹਿਬ ਜੀ ਦੇ। ਵਾਹਿਗੁਰੂ ਜੀ ਮਿਹਰ ਕਰੋ। ਧੰਨ ਧੰਨ ਸ੍ਰੀ ਗੁਰੂ ਰਾਮਸਰ ਸਾਹਿਬ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰ ਦਾਤਾ ਜੀ। ਦਰਸ਼ਨ ਕਰੋ ਵਾਹਿਗੁਰੂ ਜੀ ਗੁਰਦੁਆਰਾ ਮੰਜੀ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਇਸ ਜਗ੍ਹਾ ਤੇ ਵਾਹਿਗੁਰੂ ਜੀ ਸੁਖਮਨੀ ਸਾਹਿਬ ਦਾ ਉਚਾਰਨ ਕੀਤਾ ਸੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ। ਵਾਹਿਗੁਰੂ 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 ਵਾਹਿਗੁਰੂ। ਹੁਣ ਵਾਹਿਗੁਰੂ ਦਰਸ਼ਨ ਕਰੋ ਗੁਰਦੁਆਰਾ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ। ਦਰਸ਼ਨ ਕਰੋ ਵਾਹਿਗੁਰੂ ਜੀ। ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ। ਚੱਲੀਏ ਬਾਬਾ ਜੀ ਦੇ ਦਰਸ਼ਨ ਕਰ ਲਏ, ਹੁਣ ਜੋੜੇ ਪਾਈਏ ਤੇ ਕੰਮ ਤੇ ਵੀ ਚੱਲੀਏ ਵਾਹਿਗੁਰੂ ਜੀ। ਕੰਮ ਵੀ ਜ਼ਰੂਰੀ ਪਹਿਲਾਂ। ਵਾਹਿਗੁਰੂ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ। ਕਰ ਲਏ ਬਾਬਾ ਜੀ ਦੇ ਤੁਹਾਡੇ ਦਰਸ਼ਨ। ਹੁਣ ਚੱਲੀਏ ਵਾਹਿਗੁਰੂ, ਜੋੜੇ ਜੜ ਪਾ ਲਏ ਆ। ਕੰਮ ਕਰ ਯਾਰ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਜੀ, ਵਾਹਿਗੁਰੂ ਵਾਹਿਗੁਰੂ ਜੀ। ਇੰਨੀ ਕੁ ਵੀਡੀਓ ਹੁੰਦੀ ਭਾਈ, ਆਪਣੇ ਬਾਬਾ ਜੀ ਦੇ ਦਰਸ਼ਨ ਕਰ ਲਈਦੇ, ਨਾਲੇ ਕਰਾਈ ਦੇ। ਵਾਹਿਗੁਰੂ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਵਾਹਿਗੁਰੂ ਜੀ, ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਵਾਹਿਗੁਰੂ ਜੀ। ਕਿਸ ਤਰ੍ਹਾਂ ਲੱਗਦੀ ਵੀਡੀਓ ਜ਼ਰੂਰ ਦੱਸਿਆ ਕਰੋ। ਠੀਕ ਠਾਕ। ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਇੱਧਰਲੇ ਬੰਨੇ ਜੋੜੇ ਜਮ੍ਹਾਂ ਕਰਾਏ, ਕੱਲ੍ਹ ਉੱਧਰ ਕਰਾਏ ਪਰਲੇ ਬੰਨੇ। ਵਾਹਿਗੁਰੂ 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 ਵਾਹਿਗੁਰੂ। ਜੋੜੇ ਘਰ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ। ਸ਼ਹੀਦਾਂ ਸਾਹਿਬ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਮੇਰਾ ਮਾਲਕਾ, ਤਰ੍ਹਾਂ ਦਰਸ਼ਨ ਦੀਦਾਰੇ ਕਰਾਉਂਦਾ ਰਹੀਂ ਮੇਰੇ ਵਾਹਿਗੁਰੂ, ਮਿਹਰ ਕਰਾ ਰੱਖਿਓ ਵਾਹਿਗੁਰੂ। ਗੁਰੂ ਵਾਹਿਗੁਰੂ। ਬਾਬੇ ਜੋੜੇ ਘਰ ਦੇ ਦਰਸ਼ਨ ਕਰੋ ਵਾਹਿਗੁਰੂ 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 ਵਾਹਿਗੁਰੂ। ਸਤਿਨਾਮ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਕਰੀ ਮੇਰਾ ਮਾਲਕਾ। ਆ ਵਾਹਿਗੁਰੂ ਜੀ, ਧੂਰੀ ਵਾਲੇ ਸਰਾਂ ਬਣਾਉਂਦੇ ਇੱਥੇ, ਲੰਗਰ ਹਾਲ ਵੀ ਇੱਥੇ ਆਏ ਨਾ ਵਾਹਿਗੁਰੂ ਜੀ, ਤੇ ਸਰਾਂ ਬਣੇਗੀ ਪਰ ਤੇ ਲੰਗਰ ਹਾਲ ਬਣੂਗਾ ਵਾਹਿਗੁਰੂ ਜੀ। ਤੇ ਥੱਲੇ ਆਪਣਾ ਇਸ ਤਰ੍ਹਾਂ ਮੋਟਰ ਸਟੈਂਡ, ਕਾਰ ਸਟੈਂਡ ਥੱਲੇ ਸਾਰੇ ਵਾਹਿਗੁਰੂ ਜੀ। ਚਲੋ ਵਾਹਿਗੁਰੂ, ਵੀਡੀਓ ਕਰਦੇ ਸਮਾਪਤੀ।